ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਪੀਟਰ ਡਟਨ ਨੇ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਬਾਰੇ ਪੇਸ਼ ਕੀਤੀ ਚੋਣ ਨੀਤੀ। ਦੂਜੇ ਪਾਸੇ ਸਖਤਾਈ ਦੇ ਬਾਵਜੂਦ 6,50,000 IT ਮਾਹਰਾਂ ਨੂੰ ਮਿਲਣਗੇ ਵੀਜ਼ੇ। ਆਸਟ੍ਰੇਲੀਆ ਵਿੱਚ ਵੋਟ ਨਾ ਪਾਉਣ ਤੇ ਲੱਗ ਸਕਦਾ ਹੈ ਜੁਰਮਾਨਾ, ਕਿਸੇ ਵੀ ਜਾਇਜ਼ ਕਾਰਨ ਲਈ ਚੋਣ ਕਮਿਸ਼ਨ ਨੂੰ ਪਹਿਲਾਂ ਦੱਸੋ। ਟੈਰਿਫ ਜੰਗ ਵਿੱਚ ਆਸਟ੍ਰੇਲੀਆ ਨੇ ਅਮਰੀਕਾ ਵਿਰੁੱਧ ਜਾਣ ਤੋਂ ਕੀਤਾ ਕਿਨਾਰਾ, ਚੀਨ ਨਾਲ ਹੱਥ ਮਿਲਾਉਣ ਤੋਂ ਕੀਤਾ ਸਾਫ਼ ਇਨਕਾਰ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਇੱਕ ਪਾਸੇ ਵਿਰੋਧੀ ਧਿਰ ਆਪਣੀ ਚੋਣ ਨੀਤੀ 'ਚ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟਾਉਣ ਦੀ ਗੱਲ ਕਰ ਰਿਹਾ, ਤਾਂ ਉੱਥੇ ਹੀ ਦੂਜੇ ਪਾਸੇ ਟੈਕ ਲੀਡਰ ਅਜਿਹੀਆਂ ਇਮੀਗ੍ਰੇਸ਼ਨ ਨੀਤੀਆਂ ਦੀ ਵਕਾਲਤ ਕਰ ਰਹੇ ਨੇ ਜਿਸ ਨਾਲ ਗਿਣਤੀ ਨੂੰ ਵਧਾਇਆ ਜਾ ਸਕੇ। ਵਿਰੋਧੀ ਧਿਰ ਦੇ ਨੇਤਾ ਪੀਟਰ ਡਟਨ ਨੇ ਆਪਣੀ ਚੋਣ ਨੀਤੀ ਦਾ ਐਲਾਨ ਕਰਦਿਆਂ ਰਿਹਾਇਸ਼ੀ ਸਮਰੱਥਾ ਅਤੇ ਬੁਨਿਆਦੀ ਢਾਂਚੇ ਦੇ ਦਬਾਅ ਨੂੰ ਦੂਰ ਕਰਨ ਦੇ ਲਈ ਵਿਆਪਕ ਰਣਨੀਤੀ ਦੇ ਹਿੱਸੇ ਦੇ ਵਜੋਂ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਦੇ ਵਿੱਚ ਮਹੱਤਵਪੂਰਨ ਕਟੌਤੀ ਦਾ ਪ੍ਰਸਤਾਵ ਦਿੱਤਾ। ਪ੍ਰਸਤਾਵ ਦੇ ਅਨੁਸਾਰ ਇੰਟਰਨੈਸ਼ਨਲ ਸਟੂਡੈਂਟਸ ਦੇ ਦਾਖਲੇ ਨੂੰ 2,40,000 ਤੱਕ ਸੀਮਤ ਕੀਤਾ ਜਾਵੇਗਾ, ਜੋ ਮੌਜੂਦਾ ਪੱਧਰ ਤੇ 80,000 ਦੀ ਕਮੀ ਨਾਲ ਹੋਵੇਗਾ। ਦੂਜਾ, ਆਸਟ੍ਰੇਲੀਆ ਦੀਆਂ ਗਰੁੱਪ ਆਫ 8 ਯੂਨੀਵਰਸਿਟੀਜ਼ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਲਈ ਸਟੂਡੈਂਟ ਵੀਜ਼ਾ ਅਰਜ਼ੀ ਫੀਸ ਨੂੰ ਵਧਾ ਕੇ $5000 ਅਤੇ ਹੋਰ ਸੰਸਥਾਵਾਂ ਲਈ $2,500 ਕੀਤਾ ਜਾਵੇਗਾ ਅਤੇ ਸਿੱਖਿਆ ਪ੍ਰੋਵਾਈਡਰਸ ਨੂੰ ਬਦਲਣ ਦੀ ਇੱਛਾ ਰੱਖਣ ਵਾਲੇ ਵਿਦਿਆਰਥੀਆਂ ਦੇ ਲਈ $2,500 ਫੀਸ ਲਗਾਈ ਜਾਵੇਗੀ। ਡਟਨ ਦਾ ਤਰਕ ਹੈ ਕਿ ਇਹ ਉਪਾਅ ਰਿਹਾਇਸ਼ੀ ਅਤੇ ਬੁਨਿਆਦੀ ਢਾਂਚੇ ਤੇ ਦਬਾਅ ਨੂੰ ਘੱਟ ਕਰਨਗੇ, ਖਾਸਕਰ ਮੈਟਰੋਪੋਲੀਟਨ ਇਲਾਕਿਆਂ ਦੇ ਵਿੱਚ, ਅਤੇ ਨੌਜਵਾਨ ਆਸਟ੍ਰੇਲੀਆਈ ਲੋਕਾਂ ਨੂੰ ਘਰ ਦੀ ਮਾਲਕੀ ਤੱਕ ਪਹੁੰਚ ਕਰਨ ਵਿੱਚ ਸਹਾਇਤਾ ਕਰਨਗੇ। ਯੂਨੀਵਰਸਿਟੀ ਦੇ ਨੇਤਾਵਾਂ ਅਤੇ ਸਿੱਖਿਆ ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਨੀਤੀ ਉੱਚ ਗੁਣਵੱਤਾ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਰੋਕ ਸਕਦੀ ਹੈ, ਆਸਟ੍ਰੇਲੀਆ ਦੀਆਂ ਚੋਟੀ ਦੀਆਂ ਯੂਨੀਵਰਸਿਟੀਆਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਅਤੇ ਆਰਥਿਕਤਾ ਨੂੰ ਨਕਾਰਾਤਮਕ ਤੌਰ ਤੇ ਪ੍ਰਭਾਵਿਤ ਕਰ ਸਕਦੀ ਹੈ। ਯੂਨੀਵਰਸਿਟੀਜ਼ ਦਾ ਅਨੁਮਾਨ ਹੈ ਕਿ $5.8 ਬਿਲੀਅਨ ਤੱਕ ਦਾ ਸੰਭਾਵਿਤ ਆਰਥਿਕ ਨੁਕਸਾਨ ਹੋ ਸਕਦਾ ਹੈ। ਆਲੋਚਕ ਇਹ ਵੀ ਦਲੀਲ ਦਿੰਦੇ ਨੇ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਰਿਹਾਇਸ਼ੀ ਮੁੱਦਿਆਂ ਲਈ ਗਲਤ ਤਰੀਕੇ ਨਾਲ ਦੋਸ਼ੀ ਠਹਿਰਾਇਆ ਜਾ ਰਿਹਾ ਹੈ। ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਟੈਕ ਲੀਡਰ ਅਜਿਹੀਆਂ ਇਮੀਗ੍ਰੇਸ਼ਨ ਨੀਤੀਆਂ ਦੀ ਵਕਾਲਤ ਕਰ ਰਹੇ ਨੇ ਜੋ ਕਿ 2030 ਤੱਕ 6,50,000 ਟੈਕ ਵਰਕਰਾਂ ਦੀ ਅਨੁਮਾਨਿਤ ਕਮੀ ਨੂੰ ਪੂਰਾ ਕਰਨ ਦੇ ਲਈ ਆਲਮੀ ਹੁਨਰ ਨੂੰ ਆਕਰਸ਼ਿਤ ਕਰਦੀਆਂ ਨੇ। ਉਹ ਦਲੀਲ ਦਿੰਦੇ ਨੇ ਕਿ ਨਵੀਨਤਾ ਅਤੇ ਗਲੋਬਲ ਤਕਨੀਕੀ ਉਦਯੋਗ ਦੇ ਵਿੱਚ ਆਸਟ੍ਰੇਲੀਆ ਦੀ ਮੁਕਾਬਲੇਬਾਜ਼ੀ ਨੂੰ ਬਣਾਈ ਰੱਖਣ ਦੇ ਲਈ ਇੱਕ ਵੰਨ ਸੁਵੰਨਤਾ ਵਰਕਫੋਰਸ ਮਹੱਤਵਪੂਰਨ ਹੈ। ਏਅਰ ਟਰੰਕ ਦੇ ਸੰਸਥਾਪਕ ਰੋਬਿਨ ਅਤੇ ਕੈਨਵਾ ਦੇ ਸਹਿ ਸੰਸਥਾਪਕ ਕਲਿਫ ਦੇ ਸਮੇਤ ਪ੍ਰਮੁੱਖ ਆਸਟ੍ਰੇਲੀਆਈ ਟੈਕ ਉਦਮੀਆਂ ਨੇ ਸਰਕਾਰ ਨੂੰ ਆਰਥਿਕ ਅਤੇ ਤਕਨੀਕੀ ਵਿਕਾਸ ਨੂੰ ਅੱਗੇ ਵਧਾਉਣ ਦੇ ਲਈ ਇਮੀਗ੍ਰੇਸ਼ਨ ਨੂੰ ਅਪਣਾਉਣ ਦੀ ਅਪੀਲ ਕੀਤੀ। ਉਹ ਵਰਕਰਾਂ ਦੀ ਕਮੀ ਨੂੰ ਦੂਰ ਕਰਨ ਅਤੇ ਨਵੀਨਤਾ ਨੂੰ ਉਤਸ਼ਾਹਿਤ ਕਰਨ ਦੇ ਲਈ ਹੁਨਰਮੰਦ ਪ੍ਰਵਾਸੀਆਂ ਦੀ ਜ਼ਰੂਰਤ ਨੂੰ ਉਜਾਗਰ ਕਰਦੇ ਨੇ।
ਅਗਲੇ ਮਹੀਨੇ ਆਸਟ੍ਰੇਲੀਆ ਦੀਆਂ ਚੋਣਾਂ ਹੋਣ ਵਾਲੀਆਂ ਨੇ। ਇਹਨਾਂ ਫੈਡਰਲ ਚੋਣਾਂ ਵਿੱਚ ਹਰ ਇੱਕ ਵਿਅਕਤੀ ਨੂੰ ਵੋਟ ਪਾਉਣੀ ਹੋਵੇਗੀ। ਅਜਿਹਾ ਨਾ ਕਰਨ ਦੀ ਸੂਰਤ ਦੇ ਵਿੱਚ ਤੁਹਾਨੂੰ ਚੋਣ ਕਮਿਸ਼ਨ ਦੀ ਚਿੱਠੀ ਦਾ ਜਵਾਬ ਦੇਣਾ ਹੋਵੇਗਾ ਅਤੇ ਨਾਲ ਹੀ ਤੁਹਾਨੂੰ ਜੁਰਮਾਨੇ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਆਸਟ੍ਰੇਲੀਆਈ ਜਾਣਦੇ ਨੇ ਕਿ ਜੇਕਰ ਉਹ 3 ਮਈ ਨੂੰ ਹੋਣ ਵਾਲੀਆਂ ਫੈਡਰਲ ਚੋਣਾਂ ਦੇ ਵਿੱਚ ਵੋਟ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਜੁਰਮਾਨਾ ਲਗਾਇਆ ਜਾਵੇਗਾ, ਪਰ ਬਹੁਤ ਹੀ ਘੱਟ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਇੱਕ ਤੋਂ ਵੱਧ ਵਾਰ ਵੋਟ ਪਾਉਣ ਵਾਲਿਆਂ ਦੇ ਲਈ ਬਹੁਤ ਹੀ ਸਖਤ ਸਜ਼ਾ ਹੈ। 18 ਸਾਲ ਤੋਂ ਵੱਧ ਉਮਰ ਦੇ ਸਾਰੇ ਆਸਟ੍ਰੇਲੀਆਈ ਨਾਗਰਿਕਾਂ ਨੂੰ 3 ਮਈ ਨੂੰ ਹੋਣ ਵਾਲੀਆਂ ਫੈਡਰਲ ਚੋਣਾਂ ਦੇ ਵਿੱਚ ਦਾਖਲਾ ਲੈਣਾ ਅਤੇ ਵੋਟ ਪਾਉਣਾ ਲਾਜ਼ਮੀ ਹੈ। ਅਜਿਹਾ ਕਰਨ ਦੇ ਵਿੱਚ ਅਸਫਲ ਰਹਿਣ ਤੇ ਜੁਰਮਾਨਾ ਹੋ ਸਕਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕੋਲ ਵੋਟ ਨਾ ਪਾਉਣ ਦਾ ਜਾਇਜ਼ ਕਾਰਨ ਹੈ, ਤਾਂ ਤੁਸੀਂ ਆਸਟ੍ਰੇਲੀਆਈ ਚੋਣ ਕਮਿਸ਼ਨ ਨੂੰ ਪਹਿਲਾਂ ਹੀ ਸੂਚਿਤ ਕਰ ਸਕਦੇ ਹੋ ਅਤੇ ਤੁਹਾਡੇ ਵੋਟਰ ਖੇਤਰ ਡਿਵੀਜ਼ਨਲ ਰਿਟਰਨਿੰਗ ਅਫਸਰ ਇਸ ਸੰਬੰਧੀ ਪੜਤਾਲ ਕਰਨਗੇ ਅਤੇ ਫਿਰ ਆਸਟ੍ਰੇਲੀਆਈ ਚੋਣ ਕਮਿਸ਼ਨ ਇਹ ਨਿਰਧਾਰਤ ਕਰੇਗਾ ਕਿ ਵੋਟ ਨਾ ਪਾਉਣ ਦਾ ਤੁਹਾਡਾ ਕਾਰਨ ਜਾਇਜ਼ ਅਤੇ ਕਾਫੀ ਹੈ ਜਾਂ ਨਹੀਂ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਤੁਹਾਨੂੰ ਆਸਟ੍ਰੇਲੀਆਈ ਚੋਣ ਕਮਿਸ਼ਨ ਦੁਆਰਾ ਸੂਚਿਤ ਕੀਤਾ ਜਾਵੇਗਾ ਅਤੇ ਜੁਰਮਾਨਾ ਅਦਾ ਕਰਨਾ ਪਵੇਗਾ। 3 ਮਈ ਨੂੰ ਵੋਟ ਨਾ ਪਾਉਣ ਦੇ ਕੁਝ ਜਾਇਜ਼ ਅਤੇ ਹੋਰ ਕਾਰਨਾਂ ਵਿੱਚ ਬਹੁਤ ਜ਼ਿਆਦਾ ਬਿਮਾਰ ਹੋਣਾ, ਕੁਦਰਤੀ ਆਫਤ ਜਾਂ ਕੋਈ ਹੋਰ ਹਾਦਸਾ ਸ਼ਾਮਲ ਹੋ ਸਕਦਾ ਹੈ। ਜੇਕਰ ਤੁਸੀਂ ਵੋਟ ਨਹੀਂ ਪਾਉਂਦੇ ਅਤੇ ਇਸ ਸੰਬੰਧੀ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕਰਦੇ ਤਾਂ ਆਸਟ੍ਰੇਲੀਆਈ ਚੋਣ ਕਮਿਸ਼ਨ ਤੁਹਾਨੂੰ ਤੁਹਾਡੇ ਪਤੇ ਤੇ ਕਾਰਨ ਦੱਸੋ ਨੋਟਿਸ ਭੇਜੇਗਾ। ਇਹ ਪੱਤਰ ਤੁਹਾਡੇ ਲਈ ਇਹ ਦੱਸਣ ਦਾ ਮੌਕਾ ਹੈ ਕਿ ਤੁਸੀਂ ਵੋਟ ਕਿਉਂ ਨਹੀਂ ਪਾਈ। ਜੇਕਰ ਤੁਸੀਂ ਵੋਟ ਨਹੀਂ ਪਾਈ ਤਾਂ ਤੁਸੀਂ ਇੱਕ ਕਾਰਨ ਲਿਖ ਸਕਦੇ ਹੋ। ਜੇਕਰ ਤੁਸੀਂ ਵੋਟ ਪਾਈ ਹੈ ਤਾਂ ਤੁਸੀਂ ਇਹ ਦੱਸ ਸਕਦੇ ਹੋ ਕਮਿਸ਼ਨ ਨੂੰ ਕਿ ਤੁਸੀਂ ਵੋਟ ਕਿੱਥੇ ਪਾਈ ਹੈ, ਤਾਂ ਜੋ ਚੋਣ ਕਮਿਸ਼ਨ ਆਪਣੇ ਰਿਕਾਰਡਾਂ ਦੀ ਜਾਂਚ ਕਰ ਸਕੇ। ਦੂਜੇ ਪਾਸੇ ਆਸਟ੍ਰੇਲੀਆ ਦੇ ਜਿਹੜੇ ਲੋਕ ਕਿਸੇ ਵੀ ਚੋਣ, ਉਪ ਚੋਣ ਜਾਂ ਰੈਫਰੈਂਡਮ ਦੇ ਵਿੱਚ ਇੱਕ ਤੋਂ ਵੱਧ ਵੋਟਾਂ ਪਾਉਂਦੇ ਨੇ, ਉਹ ਰਾਸ਼ਟਰਮੰਡਲ ਚੋਣ ਐਕਟ 1918 ਅਤੇ ਰੈਫਰੈਂਡਮ ਮਸ਼ੀਨਰੀ ਪ੍ਰਬੰਧਨ ਐਕਟ 1984 ਦੇ ਤਹਿਤ ਅਪਰਾਧਕ ਹੋ ਰਹੇ ਨੇ। ਜੇ ਤੁਹਾਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ ਤਾਂ ਤੁਹਾਨੂੰ 60 ਜੁਰਮਾਨੇ ਯੂਨਿਟ, ਲਗਭਗ $19,800 ਤੱਕ ਜੁਰਮਾਨਾ, 12 ਮਹੀਨਿਆਂ ਦੀ ਕੈਦ ਜਾਂ ਫਿਰ ਦੋਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇ ਕਿਸੇ ਵੋਟਰ ਨੇ ਕਈ ਵੋਟਾਂ ਪਾਈਆਂ ਨੇ ਤਾਂ ਉਹਨਾਂ ਦੇ ਕੇਸ ਨੂੰ ਵਿਚਾਰਨ ਦੇ ਲਈ ਆਸਟ੍ਰੇਲੀਆਈ ਫੈਡਰਲ ਪੁਲਿਸ ਅਤੇ Commonwealth Director of Public Prosecution ਕੋਲ ਭੇਜਿਆ ਜਾਵੇਗਾ, ਜਿਸ ਦਾ ਫੈਸਲਾ ਆਸਟ੍ਰੇਲੀਆਈ ਚੋਣ ਕਮਿਸ਼ਨ ਕਰਦਾ ਹੈ। ਇਸ ਟੈਰਿਫ ਜੰਗ ਦੇ ਵਿਚਕਾਰ ਆਸਟ੍ਰੇਲੀਆ ਨੇ ਅਮਰੀਕਾ ਦੇ ਖਿਲਾਫ ਨਾ ਜਾਣ ਦਾ ਪਲਾਨ ਬਣਾਇਆ, ਪਰ ਇਸ ਦੇ ਬਦਲੇ ਆਸਟ੍ਰੇਲੀਆ ਸਰਕਾਰ ਨੂੰ ਚੀਨ ਦੇ ਨਾਲ ਹੱਥ ਮਿਲਾਉਣ ਤੋਂ ਵੀ ਕਿਨਾਰਾ ਕਰਨਾ ਪਿਆ, ਜਿਸ ਕਰਕੇ ਚੀਨ ਆਸਟ੍ਰੇਲੀਆ ਦੇ ਨਾਲ ਆਪਣੀ ਨਾਰਾਜ਼ਗੀ ਲਗਾਤਾਰ ਜ਼ਾਹਿਰ ਕਰ ਰਿਹਾ ਹੈ।
ਆਸਟ੍ਰੇਲੀਆ ਨੇ ਡੋਨਾਲਡ ਟਰੰਪ ਦੇ ਟੈਰਿਫ ਦੇ ਵਿਰੁੱਧ ਹੱਥ ਮਿਲਾਉਣ ਦੀ ਚੀਨ ਦੀ ਪੇਸ਼ਕਸ਼ ਨੂੰ ਤੁਰੰਤ ਠੁਕਰਾ ਦਿੱਤਾ ਹੈ, ਕਿਉਂਕਿ ਵਾਸ਼ਿੰਗਟਨ ਬੀਜਿੰਗ ਦੇ ਨਾਲ ਆਪਣਾ ਵਪਾਰ ਜੰਗ ਨੂੰ ਤੇਜ਼ ਕਰਨ ਜਾ ਰਿਹਾ ਹੈ। ਆਸਟ੍ਰੇਲੀਆ ਦਾ ਕਹਿਣਾ ਹੈ ਕਿ ਇਸ ਦੀ ਬਜਾਏ ਉਹ ਆਪਣੇ ਵਪਾਰ ਵਿੱਚ ਵੰਨ ਸੁਵੰਨਤਾ ਲਿਆਉਣਾ ਜਾਰੀ ਰੱਖੇ ਅਤੇ ਆਪਣੇ ਸਭ ਤੋਂ ਵੱਡੇ ਵਪਾਰਕ ਭਾਈਵਾਲ ਚੀਨ ਤੇ ਆਪਣੀ ਨਿਰਭਰਤਾ ਘਟਾਏਗਾ। ਡਿਪਟੀ ਪ੍ਰਧਾਨ ਮੰਤਰੀ ਰਿਚਰਡ ਮਾਰਸ਼ਲ ਨੇ ਚੀਨੀ ਰਾਜਦੂਤ ਦੇ ਵਪਾਰ ਤੇ ਹੱਥ ਮਿਲਾਉਣ ਦੇ ਪ੍ਰਸਤਾਵ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਅਸੀਂ ਦੁਨੀਆ ਵਿੱਚ ਚੱਲ ਰਹੇ ਕਿਸੇ ਵੀ ਮੁਕਾਬਲੇ ਦੇ ਸਬੰਧ ਦੇ ਵਿੱਚ ਚੀਨ ਨਾਲ ਹੱਥ ਨਹੀਂ ਮਿਲਾਉਣ ਜਾ ਰਹੇ। ਅਸੀਂ ਆਸਟ੍ਰੇਲੀਆ ਦੇ ਰਾਸ਼ਟਰੀ ਹਿੱਤਾਂ ਦੀ ਪੈਰਵੀ ਕਰਾਂਗੇ ਅਤੇ ਦੁਨੀਆ ਭਰ ਦੇ ਵਿੱਚ ਆਪਣੇ ਵਪਾਰ ਵਿੱਚ ਵੰਨ ਸੁਵੰਨਤਾ ਲਿਆ ਰਹੇ ਹਾਂ। ਉਹਨਾਂ ਕਿਹਾ ਕਿ Australia European Union, Indonesia, Bharat, Britain ਅਤੇ ਮਿਡਲ ਈਸਟ ਨਾਲ ਵਪਾਰਕ ਸਬੰਧਾਂ ਨੂੰ ਮਜ਼ਬੂਤ ਕਰਕੇ ਆਪਣੀ ਆਰਥਿਕ ਮਜ਼ਬੂਤੀ ਦਾ ਨਿਰਮਾਣ ਕਰੇਗਾ। ਹਾਲਾਂਕਿ ਵਾਈਟ ਹਾਊਸ ਨੇ ਹਾਲ ਹੀ ਦੇ ਵਿੱਚ ਆਸਟ੍ਰੇਲੀਆ ਸਮਾਨ ਤੇ 10% ਦਾ ਆਯਾਤ ਟੈਕਸ ਲਗਾਇਆ, ਪਰ ਆਸਟ੍ਰੇਲੀਆ ਦੇ ਸਭ ਤੋਂ ਵੱਡੇ ਵਪਾਰਕ ਭਾਈਵਾਲ ਚੀਨ ਲਈ ਟੈਰਿਫ ਵਧਾ ਕੇ 125% ਕਰ ਦਿੱਤੇ ਗਏ ਨੇ। ਅਲਬਾਨੀਜ਼ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਆਸਟ੍ਰੇਲੀਆ ਦਾ ਚੀਨ ਨਾਲ ਵਪਾਰਕ ਸਬੰਧ ਮਹੱਤਵਪੂਰਨ ਹੈ, ਪਰ ਕਿਹਾ ਕਿ ਆਸਟ੍ਰੇਲੀਆ ਅਮਰੀਕਾ ਤੋਂ ਬਾਹਰ ਹੋਰ ਨਿਰਯਾਤ ਮੌਕਿਆਂ ਦੀ ਭਾਲ ਤੇ ਕੇਂਦਰਿਤ ਹੈ। 80% ਵਪਾਰ ਦੇ ਵਿੱਚ ਸੰਯੁਕਤ ਰਾਜ ਅਮਰੀਕਾ ਸ਼ਾਮਿਲ ਨਹੀਂ ਹੁੰਦਾ। ਆਸਟ੍ਰੇਲੀਆ ਲਈ ਮੌਕੇ ਨੇ ਅਤੇ ਅਸੀਂ ਉਹਨਾਂ ਨੂੰ ਪੂਰਾ ਕਰਨ ਦਾ ਇਰਾਦਾ ਵੀ ਰੱਖਦੇ ਹਾਂ। ਮਾਰਲਸ ਨੇ ਕਿਹਾ ਕਿ ਆਸਟ੍ਰੇਲੀਆ ਆਰਥਿਕ ਲਚਕੀਲੇਪਨ ਨੂੰ ਮਜ਼ਬੂਤ ਕਰਨ ਦੇ ਲਈ ਚੀਨ ਅਤੇ ਆਪਣੀ ਨਿਰਭਰਤਾ ਘਟਾਉਣ ਦੀ ਵੀ ਕੋਸ਼ਿਸ਼ ਕਰ ਰਿਹਾ ਹੈ। ਉਹਨਾਂ ਕਿਹਾ ਕਿ ਦੇਸ਼ ਦਾ ਧਿਆਨ ਵਪਾਰ ਨੂੰ ਵਿਭਿੰਨ ਬਣਾਉਣ ਤੇ ਹੋਵੇਗਾ, ਖਾਸ ਕਰਕੇ ਇੰਡੋਨੇਸ਼ੀਆ, ਭਾਰਤ, ਯੂਕੇ ਅਤੇ UAE ਵਰਗੇ ਦੇਸ਼ਾਂ ਦੇ ਨਾਲ, ਜਿਸ ਦੇ ਲਈ ਆਸਟ੍ਰੇਲੀਆਈ ਵਪਾਰ ਮੰਤਰੀ ਡੌਨ ਫੈਰਲ ਨੇ ਹਾਲ ਹੀ ਦੇ ਦਿਨਾਂ ਦੇ ਵਿੱਚ ਜਾਪਾਨ, ਸਿੰਗਾਪੁਰ, ਦੱਖਣ ਕੋਰੀਆ ਅਤੇ ਭਾਰਤ ਦੇ ਨਾਲ ਮੀਟਿੰਗਾਂ ਵੀ ਕੀਤੀਆਂ ਨੇ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਕਾਈਟ੍ਰੈਕਸ ਅਵਾਰਡ ਨੇ ਆਪਣੀ 2025 ਦੀ ਬੈਸਟ ਏਅਰਪੋਰਟਸ ਦੀ ਲਿਸਟ ਜਾਰੀ ਕਰ ਦਿੱਤੀ ਹੈ, ਜਿਸ ਦੇ ਵਿੱਚ ਬੇਸ਼ੱਕ ਬਾਜ਼ੀ ਸਿੰਗਾਪੁਰ ਦੇ ਏਅਰਪੋਰਟ ਨੇ ਮਾਰੀ ਹੈ, ਪਰ ਆਸਟ੍ਰੇਲੀਆ ਦੇ ਮੈਲਬੌਰਨ ਏਅਰਪੋਰਟ ਨੇ ਵੀ ਇਸ ਦੇ ਵਿੱਚ ਨਿਮਾਣਾ ਖੱਟਿਆ ਹੈ। ਇਸ ਸਾਲ ਦੇ ਸਕਾਈਟ੍ਰੈਕਸ ਅਵਾਰਡ, ਜੋ ਕਿ ਹਰ ਸਾਲ ਦੁਨੀਆ ਦੇ ਸਭ ਤੋਂ ਸ਼ਾਨਦਾਰ ਏਅਰਪੋਰਟਸ ਨੂੰ ਸਨਮਾਨਿਤ ਕਰਨ ਦੇ ਲਈ ਕਰਵਾਇਆ ਜਾਂਦਾ ਹੈ, ਦੇ ਨਤੀਜੇ ਜਾਰੀ ਹੋ ਗਏ ਨੇ। ਇਹਨਾਂ ਦੇ ਨਤੀਜੇ ਯਾਤਰੀਆਂ ਦੀ ਦਿੱਤੀ ਫੀਡਬੈਕ ਤੇ VOTING ਦੇ ਆਧਾਰ ਤੇ ਹੁੰਦੇ ਨੇ। ਇਸ ਵਾਰ ਸਿੰਗਾਪੁਰ ਦਾ ਚੰਗਾਈ ਏਅਰਪੋਰਟ ਦੁਬਾਰਾ ਦੁਨੀਆ ਦਾ ਸਭ ਤੋਂ ਸ਼ਾਨਦਾਰ ਏਅਰਪੋਰਟ ਐਲਾਨਿਆ ਗਿਆ। ਚੰਗਾਈ ਏਅਰਪੋਰਟ ਨੇ ਇਹ ਮੁਕਾਮ 13ਵੀਂ ਵਾਰ ਹਾਸਲ ਕੀਤਾ ਹੈ। ਬੀਤੇ ਸਾਲ ਦੋਹਾ ਦਾ ਹਮਾਦ ਇੰਟਰਨੈਸ਼ਨਲ ਏਅਰਪੋਰਟ ਪਹਿਲੇ ਸਥਾਨ ਤੇ ਸੀ, ਜਦਕਿ ਇਸ ਸਾਲ ਹਮਾਦ ਏਅਰਪੋਰਟ ਦੂਸਰੇ ਸਥਾਨ ਤੇ ਰਿਹਾ। ਟੋਕੀਓ ਦਾ ਹਨੀਦਾ, ਸਿਓਲ ਦਾ ਇਨਕਿਓਨ ਅਤੇ ਟੋਕੀਓ ਦਾ ਨਰੀਤਾ ਕ੍ਰਮਵਾਰ ਪਹਿਲੇ ਪੰਜ ਸਥਾਨਾਂ ਤੇ ਰਹੇ ਨੇ। ਆਕਲੈਂਡ ਏਅਰਪੋਰਟ ਇਸ ਸੂਚੀ ਦੇ ਵਿੱਚ 46ਵੇਂ ਨੰਬਰ ਤੇ ਰਿਹਾ, ਪਿਛਲੇ ਸਾਲ ਦੇ ਮੁਕਾਬਲੇ ਇੱਕ ਸਥਾਨ ਹੇਠਾਂ ਵੀ ਗਿਆ, ਪਰ ਆਸਟ੍ਰੇਲੀਆ ਪੈਸੀਫਿਕ ਰੀਜਨ ਦੀ ਗੱਲ ਕਰੀਏ ਤਾਂ ਆਕਲੈਂਡ ਏਅਰਪੋਰਟ ਤੀਸਰੇ ਸਥਾਨ ਤੇ ਰਿਹਾ, ਜਦਕਿ ਪਹਿਲੇ ਤੇ ਕ੍ਰਮਵਾਰ ਮੈਲਬਰਨ ਅਤੇ ਦੂਸਰੇ ਤੇ ਬ੍ਰਿਸਬੇਨ ਰਹੇ। ਮੈਲਬਰਨ ਏਅਰਪੋਰਟ ਸਭ ਤੋਂ ਪਹਿਲੇ ਨੰਬਰ ਤੇ ਆਇਆ ਅਤੇ ਲਗਾਤਾਰ ਤੀਸਰੇ ਸਾਲ ਇਹ ਹੋਇਆ। ਹਾਲਾਂਕਿ ਇੱਥੇ ਕੋਈ ਵੀ ਰੇਲ ਸੇਵਾ ਅਜੇ ਤੱਕ ਮੌਜੂਦ ਨਹੀਂ ਹੈ, ਪਰ ਫਿਰ ਵੀ ਏਅਰਪੋਰਟ ਸਭ ਤੋਂ ਸ਼ਾਨਦਾਰ ਏਅਰਪੋਰਟ ਦੀ ਬਾਜੀ ਮਾਰਨ ਦੇ ਵਿੱਚ ਸਮਰੱਥ ਰਿਹਾ। ਰੀਜਨਲ ਏਅਰਪੋਰਟ ਕੈਟਾਗਰੀ ਦੇ ਵਿੱਚ ਆਕਲੈਂਡ ਏਅਰਪੋਰਟ ਤੀਜੇ ਸਥਾਨ ਤੇ ਰਿਹਾ, ਵੈਲਿੰਗਟਨ ਏਅਰਪੋਰਟ 6ਵੇਂ ਤੇ ਰਿਹਾ। ਐਡੀਲੇਡ ਅਤੇ ਗੋਲਡ ਕੋਸਟ ਦਾ ਏਅਰਪੋਰਟ ਕ੍ਰਮਵਾਰ ਪਹਿਲੇ ਅਤੇ ਦੂਸਰੇ ਸਥਾਨ ਤੇ ਰਹੇ। ਭਾਰਤ ਵਾਂਗ ਹੀ ਆਸਟ੍ਰੇਲੀਆ 'ਚ ਵਸਦੇ ਪੰਜਾਬੀ ਵੀ ਖਾਲਸਾ ਸਾਜਨਾ ਦਿਵਸ ਦੇ ਮੌਕੇ ਵੱਡੇ ਪੱਧਰ ਤੇ ਕਈ ਤਰ੍ਹਾਂ ਦੇ ਸਮਾਗਮ ਕਰਵਾ ਰਹੇ ਨੇ। ਵਿਕਟੋਰੀਆ ਦੀ ਗੁਰਦੁਆਰਾ ਕਾਉਂਸਲ ਦੇ ਵੱਲੋਂ ਵੀ ਇੱਕ ਵੱਡਾ ਸਮਾਗਮ ਮੈਲਬਰਨ ਦੇ ਵਿੱਚ ਉਲੀਕਿਆ ਜਾ ਰਿਹਾ ਹੈ। ਮੈਲਬਰਨ ਦੇ ਵਿੱਚ ਸਿੱਖ ਭਾਈਚਾਰਾ ਸਿੱਖ ਵਿਰਾਸਤੀ ਮਹੀਨੇ ਦੇ ਵਜੋਂ ਖਾਲਸਾ ਸਾਜਨਾ ਦਿਵਸ ਮਨਾਉਣ ਦੀ ਤਿਆਰੀ ਕਰ ਰਿਹਾ ਹੈ। ਇਹ ਸਮਾਗਮ ਐਤਵਾਰ 13 ਅਪ੍ਰੈਲ ਨੂੰ ਫੈਡਰੇਸ਼ਨ ਸਕੁਆਇਰ ਵਿਖੇ ਮਨਾਇਆ ਜਾਵੇਗਾ। ਦੁਪਹਿਰ 1 ਵਜੇ ਤੋਂ ਸ਼ੁਰੂ ਹੋ ਰਹੇ ਇਸ ਸਮਾਰੋਹ ਦੇ ਵਿੱਚ ਰਵਾਇਤੀ ਸਿੱਖ ਗਤੀਵਿਧੀਆਂ ਜਿਵੇਂ ਦਸਤਾਰ ਬੰਨ੍ਹਣਾ, ਲੰਗਰ, ਕੀਰਤਨ, ਬੱਚਿਆਂ ਦੀ ਪੇਸ਼ਕਾਰੀ, ਢਾਡੀ ਵਾਰਾਂ ਅਤੇ ਗੱਤਕਾ ਸ਼ਾਮਿਲ ਹੈ, ਜਿਸ ਸੰਬੰਧੀ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਹੈ। ਆਓ ਤੁਸੀਂ ਵੀ ਵੇਖੋ ਇਹ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਜਨਾ ਦਿਵਸ ਵਿਸਾਖੀ ਜੋੜ ਮੇਲਾ 13 ਅਪ੍ਰੈਲ ਫੈਡਰੇਸ਼ਨ ਸਕੁਏਅਰ ਵਿਖੇ ਸਾਰੀਆਂ ਸਿੱਖ ਸੰਗਤਾਂ ਮਨਾ ਰਹੀਆਂ ਹਨ। ਆਓ ਰਲ ਕੇ ਗੁਰਮਤਿ ਅਨੁਸਾਰ ਵਿਸਾਖੀ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਭਿਆਚਾਰਕ ਤੌਰ ਤੇ ਅਮੀਰ ਇਸ ਇਕੱਠ ਦਾ ਉਦੇਸ਼ ਸਿੱਖ ਪਰੰਪਰਾਵਾਂ ਦੀ ਡੂੰਘਾਈ ਅਤੇ ਸੁੰਦਰਤਾ ਨੂੰ ਪ੍ਰਦਰਸ਼ਿਤ ਕਰਦੇ ਹੋਏ ਭਾਈਚਾਰੇ ਨੂੰ ਇਕਜੁੱਟ ਕਰਨਾ ਹੈ। ਇਹ ਸਮਾਗਮ ਵਿਕਟੋਰੀਆ ਦੀ ਗੁਰਦੁਆਰਾ ਕਾਉਂਸਲ ਦੇ ਵੱਲੋਂ ਹਰ ਸਾਲ ਕੀਤਾ ਜਾਂਦਾ ਹੈ ਅਤੇ ਪ੍ਰਬੰਧਕ ਹਰ ਕਿਸੇ ਨੂੰ ਪਰਿਵਾਰ ਦੇ ਸਮੇਤ ਪੂਰਾ ਦਿਨ ਚੱਲਣ ਵਾਲੇ ਇਸ ਸਮਾਗਮ ਵਿੱਚ ਸ਼ਾਮਿਲ ਹੋਣ ਲਈ ਉਤਸ਼ਾਹਿਤ ਕਰ ਰਹੇ ਨੇ। ਵਿਕਟੋਰੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਵਿਕਟੋਰੀਆ ਬਿਲਡਿੰਗ ਅਥਾਰਟੀ ਦੇ ਵੱਲੋਂ ਕਿਸੇ ਕੰਪਨੀ ਦੇ ਖਿਲਾਫ ਚੇਤਾਵਨੀ ਜਾਰੀ ਕੀਤੀ ਗਈ ਹੈ ਅਤੇ ਕਿਹਾ ਗਿਆ ਹੈ ਕਿ ਕੋਈ ਵੀ ਇਸ ਕੰਪਨੀ ਤੋਂ ਆਪਣਾ ਘਰ ਨਾ ਬਣਵਾਓ।
ਵਿਕਟੋਰੀਆ ਬਿਲਡਿੰਗ ਅਥਾਰਟੀ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਵਿਕਟੋਰੀਆ ਵਾਸੀ ਮੈਲਬਰਨ ਦੀ ਕੰਸਟਰਕਸ਼ਨ ਕੰਪਨੀ ਬਾਬਾ ਬਿਲਡਿੰਗ ਗਰੁੱਪ ਤੋਂ ਘਰ ਨਾ ਬਣਵਾਉਣ। VBA ਦਾ ਦੋਸ਼ ਹੈ ਕਿ ਬਾਬਾ ਬਿਲਡਿੰਗ ਗਰੁੱਪ ਅਸੁਰੱਖਿਅਤ ਅਤੇ ਅਧੂਰੇ ਘਰ ਬਣਾਉਂਦੇ ਨੇ ਅਤੇ ਇਹ ਵੀ ਵਿਕਟੋਰੀਆ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ VBA ਨੇ ਪਹਿਲੀ ਵਾਰ ਕਿਸੇ ਕੰਪਨੀ ਦੇ ਲਈ ਚੇਤਾਵਨੀ ਜਾਰੀ ਕੀਤੀ ਹੋਵੇ। ਬਾਬਾ ਗਰੁੱਪ ਦੀ ਠੱਗੀ ਦੀ ਸ਼ਿਕਾਰ ਹੋਈ ਸੋਨੀਆ ਬਲਾਲ ਇਸ ਵੇਲੇ ਟਾਰਟੀਨ ਮੈਲਬੌਰਨ ਵਿਖੇ ਬਣੇ ਆਪਣੇ ਅਧੂਰੇ ਘਰ ਦੇ ਵਿੱਚ ਰਹਿ ਰਹੀ ਹੈ। ਉਸਨੇ ਦੱਸਿਆ ਕਿ 24 ਸਾਲਾਂ ਦੀ ਸੀ ਜਦੋਂ ਉਸਨੇ ਕੰਪਨੀ ਨਾਲ ਕਰੀਬ 2,95,000 ਅਦਾਇਗੀ ਦੇ ਠੇਕੇ ਤੇ ਘਰ ਬਣਵਾਉਣ ਦੀ ਗੱਲ ਕੀਤੀ ਸੀ, ਪਰ 5 ਸਾਲ ਦਾ ਸਮਾਂ ਬੀਤ ਜਾਣ ਦੇ ਬਾਅਦ ਵੀ ਉਸਦਾ ਘਰ ਪੂਰਾ ਨਹੀਂ ਹੋਇਆ। ਜੋ ਘਰ ਬਣਿਆ ਉਹ ਵੀ ਸਹੀ ਢੰਗ ਨਾਲ ਨਹੀਂ ਬਣਿਆ। ਮੀਂਹ ਪੈਣ ਤੇ ਪਾਣੀ ਖੜ ਜਾਂਦਾ ਹੈ ਜੋ ਕਿ ਘਰ ਦੇ ਵਿੱਚ ਵੀ ਦਾਖਲ ਹੁੰਦਾ ਹੈ। ਗਰਮ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ। ਅਜਿਹੇ ਹੋਰ ਕਈ ਨੁਕਸ ਨੇ। ਜਦੋਂ ਵੀ ਸੋਨੀਆ ਨੇ ਕੰਟਰੈਕਟ ਖਾਰਜ ਕਰਨ ਦੀ ਗੱਲ ਕੀਤੀ ਤਾਂ ਕੰਪਨੀ ਦੇ ਵੱਲੋਂ ਇਹੀ ਜਵਾਬ ਹੁੰਦਾ ਸੀ ਕਿ ਉਹਨਾਂ ਦਾ ਕੰਮ ਨਿਬੇੜਿਆ ਜਾ ਰਿਹਾ ਹੈ। ਸੋਨੀਆ ਨੇ ਕੰਪਨੀ ਤੇ ਤੈਅ ਕੀਤੀ ਰਕਮ ਤੋਂ $20,000 ਜ਼ਿਆਦਾ ਮੰਗਣ ਦੇ ਵੀ ਦੋਸ਼ ਲਗਾਏ ਨੇ। ਦੂਜੇ ਪਾਸੇ ਕੰਪਨੀ ਮਾਲਕ ਧੀਰਜ ਸੰਧਾਲਾ ਦਾ ਕਹਿਣਾ ਹੈ ਕਿ ਸੋਨੀਆ ਝੂਠ ਬੋਲ ਰਹੀ ਹੈ ਅਤੇ ਉਹ ਧੱਕੇ ਨਾਲ ਅਧੂਰੇ ਘਰ ਦੇ ਵਿੱਚ ਰਹਿ ਰਹੀ ਹੈ। ਘਰ ਬਣਨ ਨੂੰ ਲੈ ਕੇ ਹੋਈ ਦੇਰੀ ਦਾ ਕਾਰਨ ਕਰੋਨਾ ਕਾਲ ਅਤੇ ਹੋਰ ਅਜਿਹੇ ਝੂਠੇ ਦਾਅਵੇ ਨੇ। VBA ਨੇ ਬੀਤੇ ਹਫ਼ਤੇ ਬਾਬਾ ਗਰੁੱਪ ਨੂੰ ਔਨ ਸਾਈਟ ਜਾ ਕੇ ਘਰ ਦੇ ਸਾਰੇ ਅਧੂਰੇ ਕੰਸਟਰਕਸ਼ਨ ਕੰਮ ਪੂਰੇ ਕਰਨ ਦੇ ਹੁਕਮ ਦਿੱਤੇ ਨੇ ਅਤੇ ਨਾਲ ਹੀ ਕੰਪਨੀ ਦੇ ਖਿਲਾਫ ਚੇਤਾਵਨੀ ਵੀ ਜਾਰੀ ਕੀਤੀ ਹੈ। ਅੱਜ ਦੇ ਆਸਟ੍ਰੇਲੀਆ ਬੁਲੇਟਿਨ ਦੇ ਵਿੱਚ ਇੰਨਾ ਹੀ। ਕੱਲ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।